ਆਂਦਾ ਵੀ ਇਹ ਥਾਂ ਮੈਂ ਰੁੱਖ ਨੂੰ ਦਾਨ ਕੀਤਾ, ਇਸ ਪਿੱਪਲ ਨੂੰ।
ਤੇ ਨਿੱਕੇ ਹੁੰਦੇ ਅਸੀਂ ਇਹਦੇ ਥੱਲੇ ਖੇਡਦੇ ਰਹੇ ਤੇ ਮੈਨੂੰ ਇਹਦੇ ਨਾਲ ਪਿਆਰ ਬੜਾ।
ਅੱਛਾ।
ਤੇ ਮੈਂ ਨਹੀਂ ਚਾਹੁੰਦਾ ਵੀ ਇਹ ਪਿੱਪਲ ਕਦੀ ਖਤਮ ਹੋਵੇ। ਆਪਾਂ ਕਿਹਾ ਵੀ ਜਿੱਥੋਂ ਤੱਕ ਤੁਹਾਡਾ ਦਿਲ ਕਰਦਾ ਜ਼ਮੀਨ 'ਚ ਵੱਟ ਪਾ ਲਓ, ਪਿੱਪਲ ਰਹਿਣਾ ਚਾਹੀਦਾ।
ਹਾਂ,
ਪਰ ਆਪਾਂ ਇਹਨੂੰ ਜਿੰਨਾ ਚਿਰ ਆਪਾਂ ਜੀਂਦੇ ਇਹਨੂੰ ਮਰਨ ਨਹੀਂ ਦੇਣਾ।
ਅੱਛਾ। ਵਾਹ ਜੀ ਵਾਹ,
ਉਦੋਂ ਪਹਿਲਾਂ ਇਹ ਛਾਂ ਦਾ ਪ੍ਰਬੰਧ ਕੀਤਾ ਬਜ਼ੁਰਗਾਂ ਨੇ, ਇੱਥੇ ਪਿੱਪਲ ਦਾ ਰੁੱਖ ਲਾਤਾ ਵੀ ਜਿਹੜੇ ਲੋਕ ਉਧਰੋਂ ਘੋੜੀਆਂ ਤੇ ਜਾਂ ਪੱਤਣ ਤੋਂ ਲੰਘ ਕੇ ਆਉਂਦੇ ਆ ਤੇ ਇਧਰੋਂ ਦੀ ਲੰਘਿਆ ਕਰਨਗੇ, ਛੇਵੇਂ ਪਾਤਸ਼ਾਹ ਵੀ ਲੰਘੇ ਇਹ ਪੱਤਣ।
ਵਾਹ। ਹਾਂ। ਹਾਂਜੀ, ਕਿੱਦਾਂ ਭਾਈ ਗੁਰੂ ਪਿਆਰਿਓ, ਗੁਰੂ ਫਤਿਹ, ਕੀ ਹਾਲ ਚਾਲ ਜੇ? ਆਪਾਂ ਲੋਕਾਂ ਨੇ ਬ- ਬੜੀ ਵਾਰ ਵੇਖਿਆ ਹੋ ਕਿ ਲੋਕੀ ਥਾਂ ਛੱਡਦੇ ਆ ਕਿਸੇ ਜਗ੍ਹਾ ਨੂੰ, ਕਿਸੇ ਗੁਰੂ ਘਰ ਨੂੰ ਜਾਂ ਹੋਰ। ਪਰ ਅੱਜ ਮੈਂ ਤੁਹਾਨੂੰ ਇੱਕ ਐਸੀ ਚੀਜ਼ ਵਿਖਾਉਣ ਲੱਗਾ ਵਾਂ ਕਿ ਕਿਸੇ ਬੰਦੇ ਨੇ ਕਿਸ ਚੀਜ਼ ਲਈ ਥਾਂ ਛੱਡਿਆ। ਵੇਖੋ, ਲੋਕੀ ਇੱਕ ਵੱਟ ਵੱਟ ਦੇ ਰੌਲਿਆਂ ਤੋਂ ਕਤਲ ਹੋ ਜਾਂਦੇ ਆ ਇੱਕ ਇੰਚ ਇੰਚ ਥਾਂ ਤੋਂ। ਇੱਥੇ ਜਿਹੜਾ ਨਾ ਆਹ ਰੁੱਖ ਆ ਹੈ, ਇਹ ਹੈਗਾ ਪਿੱਪਲ। ਇਹ ਪੁਰਾਣਾ ਕਿਸੇ ਬਜ਼ੁਰਗ ਦੇ ਹੱਥੀਂ ਲੱਗਾ ਪਿੱਪਲ ਆ ਤੇ ਮੈਨੂੰ ਲੱਗਦਾ ਵੀ ਪੰਜ ਛੇ ਬੰਦੇ ਆ ਜਿਹੜੇ ਇਹਨੂੰ ਜੱਫਾ ਪਾਉਣਗੇ ਘੱਟੋ ਘੱਟ। ਤੇ ਇਹ ਨਾ ਜਿਹੜਾ ਪਿੱਪਲ ਆ, ਇਹ ਹੈਗਾ ਹੀ ਇਸ ਜਗ੍ਹਾ ਦੇ ਵਿੱਚ। ਤੇ ਆਹ ਜਿਹੜੀ ਵੱਟ ਆ ਨਾ, ਇਹ ਪਿੰਡ ਦੀ, ਦੋਵਾਂ ਪਿੰਡਾਂ ਦੀ ਸਾਂਝੀ ਜਿਹੜੀ ਆ ਇੱਥੇ ਤਕਸੀਮ ਹੁੰਦੀ ਆ। ਆਹ ਵੱਟ ਇੱਥੇ ਆਉਂਦੀ ਸੀ, ਆੜੀ ਸਿੱਧੀ ਆ। ਤੇ ਆਹ ਜਿਹੜਾ ਦੋ ਤਿੰਨ ਮਰਲੇ ਥਾਂ, ਇਹ ਬੰਦੇ ਨੂੰ ਪੁੱਛਿਆ ਵੀ ਬੰਦੇ ਨੇ ਥਾਂ ਦਿੱਤਾ ਵਾ, ਵੇਖੋ ਕਿਹਨੂੰ। ਆਂਦਾ ਵੀ ਇਹ ਥਾਂ ਮੈਂ ਰੁੱਖ ਨੂੰ ਦਾਨ ਕੀਤਾ, ਇਸ ਪਿੱਪਲ ਨੂੰ। ਧੰਨ ਆ ਵੀ। ਤੇ ਵੀ ਇੱਕ ਇੱਕ ਇੰਚ ਵਾਸਤੇ ਜੱਟ ਮਰਦੇ ਆ, ਤੁਹਾਨੂੰ ਪਤਾ ਹੀ ਆ ਕੀ ਕੁਝ ਹੁੰਦਾ। ਇੱਥੋਂ ਵੇਖ ਲਓ, ਆਹ ਜਿਹੜੀ ਵੱਟ ਆਉਣ ਡਈ ਆ, ਇਹ ਇੱਥੇ ਆਉਂਦੀ ਸੀ। ਤੇ ਉਹ ਥਾਂ ਉਹਨਾਂ ਪਿੰਡ ਵਾਲਿਆਂ ਨੇ ਇਹਨੂੰ ਸੱਦਿਆ ਕਿ ਭਾ ਕਿ ਮਤਲਬ ਸਾਨੂੰ ਥੋੜ੍ਹਾ ਥਾਂ ਚਾਹੀਦਾ। ਇਹ ਕਹਿੰਦਾ ਵੀ ਜਿੱਥੋਂ ਤੱਕ ਰੁੱਖ ਦੀਆਂ ਜੜ੍ਹਾਂ ਵਾ, ਉਹਨਾਂ ਥਾਂ ਭਾ ਨੇ ਦਾਨ ਕੀਤਾ ਆ, ਬਖਸ਼ੀ ਭਾ ਨੇ ਰੁੱਖ ਨੂੰ। ਬਖਸ਼ੀ ਭਾ, ਕੀ ਕੀ ਰੀਜ਼ਨ ਸੀ ਇਹ ਮਤਲਬ ਥਾਂ ਦਾਨ ਕਰਨ ਦਾ?
ਰੁੱਖ ਨਹੀਂ ਲੱਭਦੇ ਪੁਰਾਣੇ।
ਹਾਂ।
ਇਹ ਸਾਡਾ ਪਿੰਡ ਥਾਣੇ ਵਾਲਾ ਤੇ ਇੱਧਰ ਜੋਧੇ ਆ, ਹੱਦ ਦੇ ਉੱਤੇ ਮੇਰੀ ਜ਼ਮੀਨ ਆ।
ਅੱਛਾ।
ਇਹ ਪਰਿਵਾਰ ਵਾ ਜੋਧੇ ਪਰਿਵਾਰ ਦੇ ਵਿੱਚੋਂ ਜੰਗੀ ਕਿਆਂ ਦਾ ਵੱਜਦਾ। ਇਹਨਾਂ ਦੇ ਕਿਸੇ ਪੁਰਾਣੇ ਬਜ਼ੁਰਗ ਨੇ ਅੱਜ ਤੋਂ ਦੋ ਸੌ ਸਾਲ ਪਹਿਲਾਂ ਇਹ ਪਿੱਪਲ ਲਾਇਆ।
ਅੱਛਾ।
ਤੇ ਨਿੱਕੇ ਹੁੰਦੇ ਅਸੀਂ ਇਹਦੇ ਥੱਲੇ ਖੇਡਦੇ ਰਹੇ ਤੇ ਮੈਨੂੰ ਇਹਦੇ ਨਾਲ ਪਿਆਰ ਬੜਾ।
ਅੱਛਾ।
ਤੇ ਮੈਂ ਨਹੀਂ ਚਾਹੁੰਦਾ ਵੀ ਇਹ ਪਿੱਪਲ ਕਦੀ ਖਤਮ ਹੋਵੇ ਦੁਨੀਆ ਤੋਂ, ਆਰਮੀ ਦੇ ਨਕਸ਼ੇ ਦੇ ਵਿੱਚ ਵੀ।
ਓਕੇ। ਅੱਛਾ, ਆਰਮੀ ਦੇ ਨਕਸ਼ੇ
ਇਹ ਕਰਕੇ ਆਪਾਂ ਕਿਹਾ ਵੀ ਜਿੱਥੋਂ ਤੱਕ ਤੁਹਾਡਾ ਦਿਲ ਕਰਦਾ ਜ਼ਮੀਨ 'ਚ ਵੱਟ ਪਾ ਲਓ, ਪਿੱਪਲ ਰਹਿਣਾ ਚਾਹੀਦਾ।
ਹਾਂ, ਅੱਛਾ।
ਇਹ ਆਪਾਂ ਇਹ ਰੁੱਖ ਨੂੰ ਦਾਨ ਕਰਤੀ ਜੀ।
ਵਾਹਿਗੁਰੂ ਫਤਿਹ ਜੀ।
ਇਹਨਾਂ ਦੇ ਬਜ਼ੁਰਗ ਹੀ ਪੁਰਾਣੇ ਜਿਨ੍ਹਾਂ ਦਾ ਇਹ ਪਿੱਪਲ ਸੀ।
ਅੱਛਾ ਅੱਛਾ ਜੀ।
ਹਾਂਜੀ
ਤੇ ਇਹ ਹੈਗੀ ਆਪਣੀ ਨੰਬਰੀ ਪੈਲੀ ਆ?
ਹਾਂਜੀ, ਨੰਬਰੀ ਹੈ ਬਣੀ ਮਾਲਕੀ ਕਰ।
ਅੱਛਾ, ਮਾਲਕੀ ਘਰ ਦੀ ਪੈਲੀ ਆ। ਵਾਹ ਜੀ ਵਾਹ।
ਹਾਂਜੀ, ਇਹ ਜਿੰਨਾ ਵੀ ਥਾਂ ਬਣਿਆ ਆਪਾਂ ਰੁੱਖ ਨੂੰ ਦਾਨ ਕਰ।
ਅੱਛਾ ਜੀ, ਵਾਹ।
ਇੱਥੇ ਹੁਣ ਲੰਗਰ ਵੀ ਲੱਗਦਾ, ਸਾਲ ਬਾਅਦ ਛਬੀਲ ਲੱਗਦੀ ਆ ਤੇ ਵਧੀਆ ਕੰਮ।
ਅੱਛਾ ਜੀ, ਉਹ ਬ- ਬਣਿਆ ਕਮਰਾ ਵੀ ਬਣਿਆ ਵਾ।
ਉਹ ਬਜ਼ੁਰਗ ਦੀ ਯਾਦ 'ਚ ਫਿਰ ਬਣਾਤਾ ਦੀਵਾ ਦੂਆ ਉਹਨਾਂ ਦੇ ਨਾਂ ਤੇ, ਜਿਨ੍ਹਾਂ ਨੇ ਰੁੱਖ, ਕਿਉਂਕਿ ਜਿਹੜੇ ਰੁੱਖ ਲਾਉਂਦੇ ਸੀ ਨਾ ਉਹਨਾਂ ਦੀਆਂ ਯਾਦਾਂ ਬਣਨੀਆਂ ਚਾਹੀਦੀਆਂ।
ਅੱਛਾ ਅੱਛਾ ਜੀ। ਰੁ- ਵਾਹ ਵਾਹ। ਮਤਲਬ ਕਿੰਨਾ ਕਿੰਨਾ ਪੁਰਾਣਾ, ਦੋ ਸੌ ਸਾਲ ਪੁਰਾਣਾ ਹੋਊ ਘੱਟੋ ਘੱਟ।
ਦੋ ਸੌ ਸਾਲ ਹੈਗਾ ਜੀ।
ਭਾਜੀ, ਦੋ- ਕਿ- ਕਿੰਨਾ ਕੁ ਪੁਰਾਣਾ ਇਹ ਰੁੱਖ ਹੈ?
ਡੇਢ ਦੋ ਸੌ ਸਾਲ ਹੈਗਾ, ਦੋ ਸੌ ਤੋਂ ਪਲੱਸ ਹੀ ਆ।
ਵਾਹ
ਪਰ ਆਪਾਂ ਇਹਨੂੰ ਜਿੰਨਾ ਚਿਰ ਆਪਾਂ ਜੀਂਦੇ ਇਹਨੂੰ ਮਰਨ ਨਹੀਂ ਦੇਣਾ।
ਵਾਹ ਜੀ ਵਾਹ। ਅੱਛਾ ਜੀ।
ਇਹ ਅਸਲ 'ਚ ਮੈਂ ਤੁਹਾਨੂੰ ਦੱਸਦਾ ਚੱਕਰ ਕੀ ਸੀ ਇਹਦਾ ਸਿਸਟਮ। ਜਦੋਂ ਅੰਗਰੇਜ਼ ਆਉਣ ਤੋਂ ਪਹਿਲਾਂ ਨਾ ਇੱਥੇ ਪੱਤਣ ਪੈਂਦਾ ਸਾਡੇ ਕੋਲ ਜਗ੍ਹਾ ਆ ਚਿੱਟਾ ਸੇਰ, ਜਿਹੜੇ ਕਪੂਰਥਲੇ ਜਲੰਧਰ ਦੇ ਲੋਕ ਉਹਨਾਂ ਦਾ ਲੰਘਾ ਲਾਂਘਾ ਇੱਧਰ ਦੀ, ਰਸਤਾ ਇੱਧਰ ਦੀ।
ਅੱਛਾ। ਅੱਛਾ। ਅੱਛਾ।
ਜਦੋਂ ਅੰਗਰੇਜ਼ ਆਏ ਨਾ ਅਠਾਰਾਂ ਸੌ ਸਤਵੰਜਾ ਦੇ ਵਿੱਚ, ਸਤਵੰਜਾ ਦੇ ਵਿੱਚ ਸਾਡੇ ਉੱਥੇ ਨਾ ਝਲਾੜੀ ਪਿੰਡ ਆ ਇੱਕ, ਉੱਥੇ ਡਿਸਟ੍ਰਿਕਟ ਹੁੰਦਾ ਸੀ ਉਹਨਾਂ ਦਾ, ਕਚਹਿਰੀਆਂ ਸੀ ਉੱਥੇ, ਅੱਜ ਵੀ ਪੁਰਾਣੀਆਂ ਬਿਲਡਿੰਗਾਂ, ਜਿੰਨੇ ਡੀਸੀ ਦੇ ਉਸ ਟਾਈਮ ਦੇ ਦਫ਼ਤਰ ਸੀ।
ਅੱਛਾ ਜੀ।
ਇਸਤਾਂਬੁਲ ਬੜਾ ਤਗੜਾ ਰਿਹਾ, ਘੋੜੇ ਬੜੇ ਮਸ਼ਹੂਰ ਸੀ ਝਲਾੜੀ ਦੇ।
ਅੱਛਾ ਜੀ।
ਉਹ ਜਿੰਨੇ ਉੱਧਰੋਂ ਕਾਗਜ਼ੀ ਕਾਰਵਾਈ ਕਰਾਉਣ ਆਉਂਦੇ ਨਾ, ਇਹ ਦਰਿਆ ਪਾਰ ਕਰਕੇ ਇੱਥੋਂ ਪੱਤਣ ਤੇ ਝਲਾੜੀ ਜਾਂਦੇ ਹੁੰਦੇ ਆ, ਨਾਲ ਹੀ ਆ ਬਸ ਦੋ ਕੁ ਮਿੰਟ ਦਾ ਰਸਤਾ।
ਆ ਦਰਿਆ ਨਾਲ ਹੀ ਆ ਇੱਥੇ ਆਪਣੇ? ਅੱਛਾ।
ਇਹ ਬਜ਼ੁਰਗਾਂ ਨੇ ਉਦੋਂ ਇਹ ਪਿੱਪਲ ਲਾਇਆ, ਇੱਥੋਂ ਦੀ ਡੰਡੀ ਹੁੰਦੀ ਤੇ ਲੰਘ ਕੇ ਲੋਕ ਜਾਂਦੇ, ਤੇ ਲੰਘਣ ਵਾਸਤੇ ਲੋਕਾਂ ਦੇ ਬਹਿਣ ਵਾਸਤੇ ਛਾਂ ਦਾ ਪ੍ਰਬੰਧ ਕੀਤਾ ਹੈ।
ਅੱਛਾ। ਨਾਲ ਨਲਕਾ ਵੀ ਲੱਗਾ ਨਾ?
ਨਲਕਾ ਤਾਂ ਚਲੋ ਬਾਅਦ ਚ ਲੱਗਾ, ਉਦੋਂ ਪਹਿਲਾਂ ਇਹ ਛਾਂ ਦਾ ਪ੍ਰਬੰਧ ਕੀਤਾ ਬਜ਼ੁਰਗਾਂ ਨੇ, ਇੱਥੇ ਪਿੱਪਲ ਦਾ ਰੁੱਖ ਲਾਤਾ ਵੀ ਜਿਹੜੇ ਲੋਕ ਉਧਰੋਂ ਘੋੜੀਆਂ ਤੇ ਜਾਂ ਪੱਤਣ ਤੋਂ ਲੰਘ ਕੇ ਆਉਂਦੇ ਆ ਤੇ ਇਧਰੋਂ ਦੀ ਲੰਘਿਆ ਕਰਨਗੇ।
ਹਾਂ। ਵਾਹ। ਹਾਂ।
ਛੇਵੇਂ ਪਾਤਸ਼ਾਹ ਵੀ ਲੰਘੇ ਇਸ ਪੱਤਣ ਦੇ ਉੱਤੋਂ ਦੀ। ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ ਉੱਥੇ ਚਿੱਟਾ ਸ਼ੇਰ ਇੱਕ ਗੁਰਦੁਆਰਾ ਬਣਿਆ, ਉੱਥੇ ਚਿੱਟੇ ਰੰਗ ਦਾ ਸ਼ੇਰ ਇੱਕ ਪੈਂਦਾ ਹੁੰਦਾ ਸੀ ਪੱਤਣ ਦੇ ਉੱਤੇ ਜੰਗਲੇ, ਤੇ ਛੇਵੇਂ ਪਾਤਸ਼ਾਹ ਨੇ ਕੋਈ ਕਿਰਪਾ ਕੀਤੀ ਤੇ ਉਹ ਅੱਜ ਵੀ ਉਹ ਜਗ੍ਹਾ ਦਾ ਨਾਂ ਚਿੱਟਾ ਸ਼ੇਰ।
ਵਾਹ। ਵਾਹ। ਅੱਛਾ। ਅੱਛਾ, ਚਿੱਟਾ ਸ਼ੇਰ।
ਹਾਂਜੀ, ਤਰਨਾ ਦਲ ਦੇ ਅੰਦਰ ਗੁਰਦੁਆਰਾ।
ਅੱਛਾ।
ਤੇ ਇਹ ਝਲਾੜੀ ਪਿੰਡ ਨੂੰ ਰਸਤਾ ਜਾਂਦਾ ਹੁੰਦਾ ਸੀ। ਝਲਾੜੀ ਬਹੁਤ ਫੇਮਸ ਸੀ ਉਸ ਟਾਈਮ ਤੇ, ਝਲਾੜੀ ਸਰਦਾਰਾਂ ਦੀ ਵੱਜਦੀ ਹੁੰਦੀ ਸੀ।
ਅੱਛਾ।
ਇੱਥੋਂ ਇੱਕ ਕਿਲੋਮੀਟਰ ਤੇ ਅੱਧੇ ਕਿਲੋਮੀਟਰ ਤੇ ਝਲਾੜੀ ਪਿੰਡ ਆ।
ਓਕੇ।
ਉੱਥੇ ਹੀ ਕਚਹਿਰੀਆਂ ਹੁੰਦੀਆਂ ਸੀ, ਉੱਥੇ ਹੀ ਉਹਨਾਂ ਦੇ ਘੋੜਿਆਂ ਦੇ ਡਿਸਟ੍ਰਿਕਟ ਦੇ ਡਾਕਟਰ ਜੋ ਵੀ ਜ਼ਿਲ੍ਹਾ ਵਾਈਜ਼ ਇਸ ਪਿੰਡ ਦੇ ਵਿੱਚ ਹੁੰਦਾ ਹੁੰਦਾ।
ਵੀ ਸਾਰਾ ਕੰਮ ਉੱਥੇ ਹੁੰਦਾ ਸੀ ਅੰਗਰੇਜ਼ਾਂ ਦਾ।
ਹਾਂ, ਇਹ ਉਦੋਂ ਹੋਰ ਕੋਈ ਸਾਡੇ ਪਾਸੇ ਰਸਤਾ ਨਹੀਂ ਹੁੰਦਾ, ਨਾ ਬਿਆਸ ਵਾਲਾ ਪੁਲ ਹੁੰਦਾ ਸੀ, ਨਾ ਸ੍ਰੀ ਹਰਗੋਬਿੰਦਪੁਰ ਵਾਲਾ ਦਾ, ਇਹੋ ਹੀ ਪੱਤਣ ਪੈਂਦਾ ਸੀ।
ਹਾਂਜੀ। ਓਕੇ।
ਜਿਹੜੇ ਕਪੂਰਥਲੇ ਜਲੰਧਰ ਦੇ ਲੋਕ ਇੱਥੇ ਕੰਮ ਕਰਾਉਣ ਆਉਂਦੇ, ਤਾਂ ਕਰਕੇ ਉਦੋਂ ਰੁੱਖ ਲੱਗਾ ਸੀ ਅੱਜ ਤੋਂ ਡੇਢ ਦੋ ਸੌ ਸਾਲ ਪਹਿਲਾਂ।
ਅੱਛਾ ਜੀ। ਓਕੇ।
ਪਰ ਇਹਨੂੰ ਸਾਂਭਣਾ ਸਾਡਾ ਫਰਜ਼ ਹੈ। ਅੱਜ ਆਪਾਂ ਇਹ ਰੁੱਖ ਨੂੰ ਜ਼ਮੀਨ ਦਾਨ ਕਰਤੀ ਵੀ ਨਹੀਂ, ਕੋਈ ਗੱਲ ਨਹੀਂ।
ਬਹੁਤ ਭਰਾ। ਵਾਹ ਵਾਹ ਜੀ ਵਾਹ। ਸੋ ਲੈ ਵੀ ਮਿੱਤਰੋ, ਇਹ ਵੀ ਇੱਕ ਵੱਖਰੀ ਜਿਹੜੀ ਆ ਉਹ ਉਦਾਹਰਨ ਆ।
ਆਹ ਇਤਿਹਾਸ ਹੈ ਰੁੱਖ ਦਾ।
ਅਸੀਂ ਤੇ ਵੱਟਾਂ ਪਿੱਛੇ ਲੜਦੇ ਆ, ਕਤਲ ਵੀ ਹੁੰਦੇ ਆ ਪੰਜਾਬ 'ਚ ਅਕਸਰ ਹੀ, ਨਾਰਮਲੀ ਹੁੰਦੇ ਆ। ਇੱਕੋ ਮਾਂ ਦੇ ਢਿੱਡ, ਇੱਕੋ ਜਿਹੜਾ ਉਹ ਕੁੱਖ ਚੋਂ ਜੰਮੇ ਜਿਹੜੇ ਆ, ਉਹ ਅਸੀਂ ਜ਼ਮੀਨ ਪਿੱਛੇ ਲੜਦੇ ਆ, ਪਰ ਵਾਹ ਜੀ ਵਾਹ। ਸੋ ਚਲੋ ਜੀ, ਪ੍ਰਮਾਤਮਾ ਕਿਰਪਾ ਕਰੇ ਤੇ ਇਹ ਅਸੀਂ ਅੱਜ ਖਲੋਤੇ ਆ, ਕੱਲ ਨੂੰ ਹੋਰ ਪੰਜਾਹ ਸੌ ਸਾਲ ਨੂੰ ਪਤਾ ਨਹੀਂ ਸਾਡੇ ਵਰਗੇ ਕਿੰਨੇ ਇੱਥੇ, ਸਮਾਂ ਕਿੰਨਾ ਕੁ ਚੇਂਜ ਹੋਊਗਾ, ਇੱਥੋਂ ਕਿਹੜੀਆਂ ਚੀਜ਼ਾਂ ਲੰਘਣਗੀਆਂ, ਉੱਡਣਗੀਆਂ, ਪਰ ਇਹ ਰੁੱਖ ਇਦਾਂ ਹੀ ਸਲਾਮਤ ਰਹਿਣ। ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।